ਹਾਂਜੀ ਬਾਈ ਜੀ, ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਆਪਾਂ ਬਾਈ ਜਗਜੀਤ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਬਾਈ ਦਾ ਦਿਆਲਪੁਰਾ ਭਾਈਕਾ, ਕੋਠੇ ਸਰਜੀਤਪੁਰਾ ਤੇ ਜ਼ਿਲ੍ਹਾ ਦੋਸਤੋ ਬਠਿੰਡਾ ਆ ਗਿਆ। ਬਾਈ ਨੇ ਇੱਕ ਆਹ ਪਹਿਲਾ ਸੂਆ ਤਾਜੀ ਸੂਈ ਝੋਟੀ ਸੇਲ ਕਰਨੀ ਆ। ਡਿਟੇਲ ਆ ਜਿਹੜੀ ਆਪਾਂ ਸਾਰੀ ਮਾਲਕ ਤੋਂ ਲਵਾਂਗੇ, ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ। ਨੰਬਰ ਆਪਾਂ ਭਰਾ ਦਾ ਲੈ ਲਾਂਗੇ ਦੋਸਤੋ। ਤੇ ਬਾਕੀ ਤੁਹਾਨੂੰ ਲਾਸਟ ਤੇ ਆਪਾਂ ਇੱਕ ਆ ਬੂਰਾ ਬੁੱਲ ਆ, ਇਹਦੀ ਵੀ ਡਿਟੇਲ ਲੈ ਕੇ ਦੇਵਾਂਗੇ। ਡਾਇਰੈਕਟ ਕ੍ਰਾਸਿੰਗ ਵਾਸਤੇ ਤੁਸੀਂ ਬਾਈ ਨਾਲ ਸੰਪਰਕ ਇਹਨਾਂ ਬਾਰੇ ਵੀ ਕਰ ਸਕਦੇ ਹੋ। ਮੇਨ ਵੀਡੀਓ ਦੋਸਤੋ ਆ ਝੋਟੀ ਦੀ ਰਹੂਗੀ। ਬਰੀਡ ਤੇ ਭਰਾ ਦਾ ਕੰਮ ਆ ਤੇ ਚੰਗੇ ਪਸ਼ੂਆਂ ਦਾ ਵੀਰ ਸ਼ੌਂਕੀ ਆ। ਫਾਦਰ ਸਾਹਿਬ ਬਾਈ ਦੇ ਆਰਮੀ ਚੋਂ ਆਏ ਹੋਏ ਆ, ਜੱਸਾ ਸਿੰਘ, ਜੱਸਾ ਸਿੰਘ ਫੌਜੀ ਬਾਪੂ ਦਾ ਨਾਂ।
ਜੱਸਾ ਸਿੰਘ, ਹਾਂਜੀ।
ਹੋਰ ਵੀਰੇ ਕੀ ਹਾਲ ਹੈ ਵੀਰੇ?
ਹਾਂਜੀ, ਵਧੀਆ ਵੀਰੇ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਵੀਰੇ ਆਪਣਾ 73074 88808।
ਠੀਕ ਆ, ਤੇ ਐਡਰੈਸ ਕਨਫਰਮ ਕਰਾ ਦੇ ਵੀਰੇ ਇੱਕ ਵਾਰੀ ਆਪਣਾ।
ਐਡਰੈਸ ਵੀਰੇ ਆਪਣਾ ਪਿੰਡ ਦਿਆਲਪੁਰਾ ਭਾਈ ਕਾ, ਕੋਠੇ ਸਰਜੀਤਪੁਰਾ ਵੀਰੇ।
ਠੀਕ ਆ ਜੀ।
ਨੇੜੇ ਰਹਿ ਗਿਆ ਜਲਾਲ ਤੇ ਸਲਾਬਤਪੁਰਾ।
ਠੀਕ ਆ ਜੀ, ਠੀਕ ਆ। ਤੇ ਭਗਤੇ ਭਾਈ ਤੋਂ ਕਿੰਨੀ ਕੁ ਦੂਰ ਆ ਵੀਰੇ ਇਹ?
ਭਗਤ ਤੋਂ ਵੀਰੇ 10 ਕਿਲੋਮੀਟਰ ਹੈ ਜੀ।
ਭਗਤੇ ਭਾਈ ਤੋਂ 10 ਕਿਲੋਮੀਟਰ। ਤੇ ਪਹਿਲਾ ਸੂਆ ਝੋਟੀ ਆ ਬਾਈ ਜੀ ਇਹ ਆਪਣੀ?
ਹਾਂਜੀ ਵੀਰੇ, ਪਹਿਲਾ ਸੂਆ ਜੀ।
ਠੀਕ ਆ, ਕਿੱਦੇ ਅੱਜ ਸਵੇਰੇ ਸੂਈ ਆ?
ਅੱਜ ਵੀਰੇ 4 ਵਜੇ ਸੂਈ ਆ, 4:30 ਵਜੇ ਜੇਰ ਕੰਪਲੀਟ ਹੋ ਗਈ ਆਪਣੇ ਆਪ ਹੀ।
ਜੇਰ ਪੈ ਗਈ ਬਾਈ?
ਹਾਂ, ਜੇਰ ਵੀਰੇ ਉਹ ਪਈ।
ਬਾਕੀ ਆਹ ਦੇਖ ਲਓ ਬਾਈ ਨੇ ਕੋਲੇ ਬੱਠਲ 'ਚ ਰੱਖੀ ਹੋਈ ਆ। ਜੇਰ ਪੈ ਕੇ ਬਿਲਕੁਲ ਵੀਰੇ ਝੋਟੀ ਸਾਫ਼ ਆ। ਤੇ ਬੌਲਾ ਕੱਢਿਆ ਵੀਰੇ ਕੁਛ?
ਨਾ ਨਾ ਵੀਰੇ, ਹਜੇ ਕੱਢਿਆ ਨਹੀਂ।
ਕੱਢਿਆ ਨਹੀਂਗਾ।
ਮਤਲਬ ਕਿ ਕੱਟੀ ਨੂੰ ਮੈਂ ਗਾਂ ਦਾ ਪਿਆਇਆ ਦੁੱਧ ਹਜੇ, ਤੇ ਆਪਾਂ ਐਵੇਂ ਕਿਉਂ ਝੂਠ ਮਾਰਨਾ ਕਿ ਮਤਲਬ ਕੱਢਿਆ, ਹੁਣ ਸਾਹਮਣੇ ਧਾਰਾ ਮਰਾ ਦਿਆਂਗੇ ਆਪਾਂ।
ਤੇ ਠੀਕ ਹੈ ਜੀ। ਹਾਂ ਹਾਂ, ਇੱਕ ਠੀਕ ਹੈ ਜੀ। ਇੱਕ ਜਮਾ ਵੀਰੇ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਵਾਲਾ ਕੰਮ ਨਹੀਂ, ਘਰ ਦੀ ਪਾਲੀ ਝੋਟੀ ਆ। ਬਾਕੀ ਤੁਹਾਨੂੰ ਆਪਾਂ ਝੋਟੀ ਦਿਖਾ ਦਿੰਦੇ ਆ, ਸਿੰਗਾਂ ਦੀ ਬਹੁਤ ਸੋਹਣੀ ਆ ਗਈ। ਤੇ ਜਿਹੜਾ ਇਹਦੇ ਪਿੱਛੇ ਬੱਚਾ ਹੈਗਾ ਵੀਰੇ ਬਹੁਤ ਚੰਗੇ ਰਿਕਾਰਡ ਦਾ, ਨੀਲੀ ਰਾਵੀ ਦੀ ਕੱਟੀ ਆਈ ਆ ਵੀਰੇ ਇਹ?
ਹਾਂਜੀ ਵੀਰੇ, ਕੱਟੀ ਇਹ ਆਪਣੇ ਇਸ ਸਾਣ ਦੀ ਵੀਰੇ, ਬੂਰੇ ਦੀ।
ਅੱਛਾ, ਬੂਰੇ ਦੀ ਬੱਚੀ ਆ ਇਹ।
ਹਾਂਜੀ, ਬੂਰੇ ਦੀ ਬੱਚੀ ਹੈ।
ਬੂਰੇ ਤੋਂ ਆਹ ਭਾਈ ਡਾਇਰੈਕਟ ਕ੍ਰਾਸਿੰਗ ਸੀ ਝੋਟੀ ਤੇ ਉਹਦੀ ਹੇਠਾਂ ਕੱਟੀ ਆਈ ਆ। ਤੇ ਝੋਟੀ ਮੋਹਰਾ ਚ ਪੈਂਦੀ ਆ ਹਨਾ ਬਾਈ?
ਨਾ, ਨੀਲੀ ਦਾ ਪੱਖ ਆ, ਮਤਲਬ ਪਿਓਰ ਨਹੀਂ ਹੈ, ਮਤਲਬ ਕਿ ਜਿਹੜੀ ਆਪਣੇ ਪਾਰ ਵਾਲੀ ਬਰੀਡ ਚੱਲਦੀ ਹੈ ਨਾ ਜੀ, ਵੱਡਾ ਸਾਣ।
ਨੀਲੀ ਚੋਂ ਆਈ ਆ। ਅੱਛਾ ਅੱਛਾ, ਬਾਰਡਰੋਂ ਪਾਰ।
ਇਹਦਾ ਜਿਹੜਾ ਫਾਦਰ ਆ ਉਹ ਆਪਾਂ ਲਿਆਂਦਾ ਸੀ ਆਪਣੇ ਭਰਾਵਾਂ ਤੋਂ ਮਲੋਟ ਏਰੀਏ ਚੋਂ 2020 ਚ ਲਾਕਡਾਊਨ ਵੇਲੇ, ਤੇ ਉਹਦੀ ਪਹਿਲੀ ਬੱਚੀ ਹੈ ਵੀਰੇ।
ਠੀਕ ਆ ਜੀ, ਠੀਕ ਆ, ਠੀਕ ਆ। ਪਹਿਲੀ ਬੱਚੀ ਆ,
ਇਹਦੀ ਮਦਰ ਬੂਰੀ ਸੀ, ਆਪਾਂ ਜੋਧਪੁਰ ਪਾਖਰ ਪਿੰਡ ਸੇਲ ਕੀਤੀ ਹੈ।
ਸਾਡੇ ਮੇਰੇ ਗੁਆਂਢ 'ਚ ਹੀ ਗਈ ਆ ਉਹ ਹੈਂ।
ਹਾਂਜੀ ਹਾਂਜੀ, ਉੱਥੇ ਸੇਲ ਕੀਤੀ ਸੀ।
ਠੀਕ ਆ, ਠੀਕ ਆ। ਤੇ ਬਾਈ ਇਹ ਕਿੰਨਾ ਕੁ ਦੁੱਧ ਪਾ ਦੂ ਜਗਜੀਤ ਤੇਰੇ ਹਿਸਾਬ ਨਾਲ?
ਦੁੱਧ ਤਾਂ ਵੀਰੇ ਆਪਣਾ ਮੰਨ ਲਓ ਕੋਈ ਚੰਗੀ ਸਾਂਭਲਾ ਲੈ ਗਿਆ, ਆਪਾਂ ਜ਼ਿਆਦਾ ਨਹੀਂ ਕਹਿੰਦੇ, 11-12 ਕਿਲੋ ਤਾਂ ਨਾਰਮਲ ਕੱਢਣਾ ਚਾਹੀਦਾ ਝੋਟੀ।
11-12 ਕਿਲੋ ਵੀਰੇ ਦੁੱਧ ਪਾ ਸਕਦੀ ਆ, ਪਹਿਲਾ ਸੂਆ ਝੋਟੀ ਆ।
ਹਾਂਜੀ,
ਬਾਕੀ ਤੁਹਾਨੂੰ ਆਪਾਂ ਤੋਰ ਕੇ ਚੈੱਕ ਕਰਾਉਂਦੇ ਆ। ਖੋਲ ਲਓ ਵੀਰੇ, ਤੋਰ ਲਓ ਇੱਧਰ ਨੂੰ।
ਬਾਕੀ ਵੀਰੇ ਇਹਦੀ ਜਿਹੜਾ ਮਾਂ ਦਾ ਰਿਕਾਰਡ ਨਾਰਮਲ ਸੀ, ਜਿਹੜਾ ਆਪਾਂ ਮਤਲਬ ਵੇਚਣ ਦਾ ਕਾਰਨ ਆ, ਹੋਰ ਕੋਈ ਮਤਲਬ ਹੋਵੇ ਪਿੱਛੇ ਦੀ ਭਾਰ ਦੀ ਸ਼ਿਕਾਇਤ ਆ, ਉਹਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ।
ਹਾਂ ਹਾਂ
ਅਗਲਾ ਆਊਗਾ ਆਪਾਂ ਕਿਰਾਇਆ ਵੀ ਦੇ ਦਾਂਗੇ ਆਉਣ ਜਾਣ ਦਾ।
ਹਾਂ, ਵੀ ਕੋਈ ਇੱਕ ਪੈਸੇ ਦਾ ਫਾਲਟ ਨਹੀਂ ਤੁਸੀਂ ਤਾਂ ਵੀ।
ਤੇ ਜਿਹੜਾ ਥਣਾਂ ਦੀ ਗੱਲ ਰਹਿ ਗਈ, ਉਹ ਆਪਾਂ ਹੁਣ ਧਾਰਾਂ ਮਰਾਈ ਦੇਣੀ ਆ ਉਹਦਾ।
ਹਾਂ, ਧਾਰਾਂ ਤੁਸੀਂ ਵੀਰੇ ਇੱਕ ਵਾਰੀ ਚੈੱਕ ਕਰਾ ਦਿਓ, ਮਾਰ ਕੇ ਦਿਖਾ ਦਿਓ ਤੇ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ।
ਹਾਂਜੀ ਵੀਰੇ, ਉਹ ਤਾਂ ਆਪਾਂ ਜਦੋਂ
ਝੋਟੀ ਵਧੀਆ ਫਿਕਸ ਲੇਵੇ ਦੀ ਆ ਤੇ ਸੋਹਣਾ ਥਣ ਲੱਗਿਆ ਝੋਟੀ ਨੂੰ, ਆਹ ਦੇਖੋ ਵੀਰੇ। ਬਾਕੀ ਜਿਹੜੀ ਸਰੀਰ ਪੱਖੋਂ ਵਧੀਆ ਹੈਗੀ, ਸਿੰਗਾਂ ਦੀ ਬਹੁਤ ਸੋਹਣੀ ਹੈਗੀ ਝੋਟੀ। ਜਿਹੋ ਜਿਹਾ ਪਸ਼ੂ ਹੈਗਾ ਜ਼ਿਆਦਾ ਤਾਰੀਫਾਂ ਨਾਲ ਨਹੀਂ ਵੀਰੇ, ਬਾਕੀ ਵੀਡੀਓ 'ਚ ਪਸ਼ੂ ਆਪ ਹੀ ਦਿਖ ਜਾਂਦਾ ਹੁੰਦਾ। ਤੇ ਵਧੀਆ। ਕੋਈ ਨਹੀਂ ਵੀਰੇ, ਕੱਟੀ ਛੱਡ ਦੇ, ਕੱਲੀ ਇਹਨੂੰ ਤੋਰ ਲਾ। ਆਹ ਦੇਖੋ ਬਾਈ, ਤੁਹਾਨੂੰ ਤੋਰ ਕੇ ਆਪਾਂ ਚੈੱਕ ਕਰਾ ਦਿੰਦੇ ਆ।
ਆ ਜਾ
ਹਾਂਜੀ, ਲੈ ਚਲੋ ਇੱਧਰ ਨੂੰ।
ਤੇ ਇਹ ਦੇਖੋ ਦੋਸਤੋ, ਆਹ ਦੇਖੋ ਵੀਰੇ, ਝੋਟੀ ਦਾ ਲੇਵਾ ਦੇਖ ਲਓ, ਬੰਦ ਜੇ ਲੇਵੇ ਦੀ ਆ, ਕੱਲਾ ਕੱਲਾ ਸੋਹਣਾ ਥਣ ਲੱਗਿਆ ਝੋਟੀ ਨੂੰ, ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ ਗਈ। ਕੋਈ ਨਾ ਬਾਈ, ਅੰਦਰ ਹੀ ਬੰਨ ਲਾ।
ਬੱਚੇ ਦਾ ਬਾਲਾ ਕਰਦੀ ਆ।
ਹਾਂ, ਆਹ ਦੇਖੋ ਵੀਰੇ, ਮੁੱਲ ਆ ਜਿਹੜਾ ਬਾਈ ਤੋਂ ਆਪਾਂ ਉਹ ਵੀ ਦੋਸਤੋ ਕਨਫਰਮ ਕਰ ਲੈਂਦੇ ਆ।
ਖੜ ਜਾ।
ਨੰਬਰ ਆ ਜਿਹੜਾ ਵੀਰ ਹੋਰਾਂ ਦਾ ਵੀਡੀਓ ਉੱਪਰ ਚੱਲੀ ਜਾਂਦਾ, ਸੰਪਰਕ ਕਰ ਲਿਓ ਦੋਸਤੋ, ਤੇ ਕੋਲੇ ਆ ਕੇ ਤਸੱਲੀ ਕਰਕੇ ਜਿਵੇਂ ਮਰਜ਼ੀ ਤੁਸੀਂ ਬਾਈ ਜੀ ਖਰੀਦ ਸਕਦੇ ਹੋ। ਹਾਂਜੀ ਬਾਈ ਜੀ। ਤੇ ਬਾਈ ਜਗਜੀਤ, ਕੀ ਭਾਅ ਕਰਦਾ ਜਾਇਜ਼ ਜਿਹੜਾ?
ਇਹਦਾ ਵੀਰੇ ਆਪਣਾ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ, ਇੱਕ ਵੀ ਕਰਦੇ ਆਪਾਂ। 20,000।
1,20,000 ਮੁੱਲ ਆ।
ਹਾਂਜੀ।
ਇਹਦੇ ਚੋਂ ਕੋਈ ਰਿਆਤ ਛੋਟ ਛੱਪਾ ਵੀਰੇ?
ਇਹ ਚ ਜਿਹੜਾ ਵੀਰ ਫੋਨ ਲਾਊਗਾ ਕੋਈ ਨਹੀਂ, ਉਹ ਤਾਂ ਕਰਦਾ ਮਾਨਤਾਨ ਤਾਂ।
ਮੌਕੇ ਤੇ ਹਨਾ?
ਹਾਂਜੀ।
ਮੌਕੇ ਤੇ ਦੋਸਤੋ ਬਾਈ ਕਹਿੰਦਾ ਹੋ ਜਾਊਗਾ। 1,20,000 ਝੋਟੀ ਦੀ ਡਿਮਾਂਡ ਰੱਖੀ ਹੈ ਮਾਲਕਾਂ ਨੇ। ਨੰਬਰ ਆ ਭਰਾ ਹੋਰਾਂ ਦੇ ਵੀਡੀਓ ਦੇ ਉੱਪਰ ਚੱਲੀ ਜਾਂਦੇ ਆ। ਪਿੰਡ ਦਿਆਲਪੁਰਾ ਭਾਈਕਾ, ਕੋਠੇ ਸਰਜੀਤਪੁਰਾ ਤੇ ਜ਼ਿਲ੍ਹਾ ਬਠਿੰਡਾ ਦੋਸਤੋ। ਜਿਹੜੇ ਭਰਾ ਨੂੰ ਝੋਟੀ ਦੋਸਤੋ ਵਧੀਆ ਲੱਗਦੀ ਆ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਬਾਈ ਜਗਜੀਤ, ਆ ਬੁੱਲ ਬਾਰੇ ਕੀ ਡਿਟੇਲ ਆ ਤੁਹਾਡੀ, ਕੀ ਕਹਿੰਦੇ ਸੀ ਇਹਦੇ ਬਾਰੇ?
ਇਹਦਾ ਵੀਰੇ ਜਿਹੜਾ ਇਹਦੀ ਮਾਂ ਦਾ ਆਪਾਂ ਸੇਲ ਕਰਤੀ ਫਰੋਸ਼ਾ ਪਿੰਡ ਆ ਮੁੱਦਕੀ ਕੋਲੇ, ਤੇ ਜਿਹੜਾ ਇਹਦਾ ਫਾਦਰ ਉਹ ਇਹੋ ਹੀ ਕਮਾਂਡੋ ਬੁੱਲ ਆਪਣਾ ਵੱਡਾ ਸਾੜ।
ਠੀਕ ਠੀਕ ਆ ਜੀ, ਠੀਕ ਆ। ਇਹ ਬਾਰਡਰੋਂ ਪਾਰੋਂ ਆਇਆ ਵੀਰੇ, ਬਾਰਡਰ ਪਾਰ?
ਤੇ ਇਹਦਾ ਵੀਰੇ ਜਿਹੜਾ ਫਾਦਰ ਆ 2014 ਚ ਉਹ ਬਾਦਲਾਂ ਨੇ ਇੰਪੋਰਟ ਕਰਾਇਆ ਸੀ,
ਹਾਂ, ਅੱਛਾ ਵੀ ਜਿਹੜੇ ਬਾਦਲ।
ਬਾਦਲ ਫਾਰਮ ਚ ਆਇਆ ਸੀ 2014 ਚ ਹੀਰਾ ਬੁੱਲ।
ਠੀਕ ਆ ਜੀ,
ਇਹ ਹੀਰੇ ਦਾ ਡਾਇਰੈਕਟ ਆ। ਇਹ ਆਪਾਂ ਭਰਾਵਾਂ ਤੋਂ ਚੰਗੀ ਬੁੱਲ ਦਾ 22 ਪਲੱਸ ਵਾਲੀ ਦਾ ਬੱਚਾ ਹੈ, ਤੇ ਇਹ ਭਰਾਵਾਂ ਤੋਂ ਆਪਾਂ ਖਰੀਦਿਆ ਸੀ ਮਲੋਟ ਏਰੀਏ ਚੋਂ।
ਠੀਕ ਆ ਜੀ, ਠੀਕ ਆ।
ਆਪਣੇ ਫੌਜੀ ਵੀਰ ਨੇ ਆਪਣਾ ਭਰਾਵਾਂ ਨਾਲ ਮੋਹ ਪਿਆਰ ਬਣਿਆ ਤੇ ਉਹਨਾਂ ਤੋਂ ਮਤਲਬ।
ਆਹ ਦੇਖੋ ਵੀਰੇ, ਨਹੀਂ ਅਗਲੇ ਕਹਿੰਦੇ ਆ ਨਾ ਬੁੱਲ, ਆਹ ਖੜੇ ਆ ਦੋਵੇਂ ਆਪਸ ਵਿੱਚ ਪਿਆਰ ਦੀਆਂ ਟੱਕਰਾਂ, ਇਹ ਆਪਸ ਵਿੱਚ ਕੋਈ ਭਿੜਦੇ ਨਹੀਂ। ਤੇ ਬਾਈ ਤੁਸੀਂ ਆ ਬੂਰੇ ਬਾਰੇ ਕਹਿੰਦੇ ਇੱਕ ਤਾਂ ਡਾਇਰੈਕਟ ਕ੍ਰੋਸਿੰਗ ਵਾਸਤੇ ਛੱਡਦੇ ਹਨਾ, ਤੇ ਜੇ ਕੋਈ ਚੰਗੇ ਪੈਸੇ ਭਰੂ ਤਾਂ ਤੁਸੀਂ ਸੇਲ ਵੀ ਕਰ ਦੋ।
ਹਾਂਜੀ ਵੀਰੇ, ਡਾਇਰੈਕਟ ਤਾਂ ਹਾਂਜੀ ਫੇਰ ਆਪਾਂ ਸੇਲ ਕਰਦੇ ਹਾਂ। ਫਿਰ ਆਪਾਂ ਆਪਦੀ ਬਰੀਡਿੰਗ ਲਈ ਸਾਣਾ ਰੱਖਾਂਗੇ, ਉਹਦੀ ਵੀਰੇ ਕ੍ਰੋਸਿੰਗ ਬੰਦ ਹੈ ਜੀ।
ਠੀਕ ਹੈ, ਇਹਦੀ ਕ੍ਰੋਸਿੰਗ ਬੰਦ ਆ।
ਹਾਂਜੀ, ਇਹਦਾ ਆਪਦੀ ਵੀਰੇ ਬਰੀਡ ਲਈ ਮਤਲਬ ਹੁਣ
ਠੀਕ ਆ, ਤੇ ਇਕੱਲਾ ਆਹ ਬੂਰਾ ਛੱਡ ਦਿਓ। ਇਹਦੀ ਡਾਇਰੈਕਟ ਕ੍ਰੋਸਿੰਗ ਦੀ ਕੀ ਫੀਸ ਆ ਬਾਈ?
ਇਹਦੀ ਵੀਰੇ ਜਾਇਜ਼ ਹੀ ਰੇਟ ਆ, ਇਹਦਾ ਵੀ 1000 ਰੁਪਏ ਹੀ ਹੈ ਡਾਇਰੈਕਟ ਦਾ।
1000 ਰੁਪਿਆ ਫੀਸ।
ਹਾਂਜੀ,
ਠੀਕ ਆ ਦੋਸਤੋ, ਕਿਸੇ ਨੇ ਚੰਗਾ ਕੋਈ ਬੂਰੀ ਦਾ ਹਨਾ ਚੰਗੇ ਸੋਹਣੇ ਬੱਚੇ ਲੈਣੇ ਆ ਤਾਂ ਤੁਸੀਂ ਡਾਇਰੈਕਟ।
ਬੱਚੇ ਦੇ ਆਪਾਂ ਦੱਸ ਦਿੰਨੇ ਆ, 8 ਬੱਚੇ ਆਏ ਨੇ, ਜਿਨ੍ਹਾਂ ਚੋਂ 6 ਕੱਟੀਆਂ, 2 ਕੱਟੇ, ਤੇ ਮਤਲਬ ਕਿ 4 ਬੂਰੇ ਆਏ ਤੇ ਫਿਰ 4 ਹੀ ਨੀਲੀ ਦੇ ਆਏ ਨੇ। ਮਤਲਬ ਮੋਹਰਾ ਦਾ ਬੱਚਾ ਨਹੀਂ ਪਾਇਆ ਇਹਨੇ, ਨਾ ਦਾ ਮੋਹਰਾ ਦੀ ਮਾਈ ਤੋਂ ਕੋਈ ਨਹੀਂ। ਤੇ ਸੀਮਣੇ ਦਾ ਆਪਾਂ ਕਰਨਾਲ ਤੋਂ ਤਿਆਰ ਕਰਾਇਆ ਸੀ।
ਠੀਕ ਹੈ, ਠੀਕ। ਤਿਆਰ ਆ ਸੀਮਨ ਇਹਦਾ?
ਹਾਂਜੀ, ਸੀਮਣ ਤਿਆਰ ਆ। ਜਿਹੜਾ ਵੀਰ ਮਤਲਬ ਸੀਮਣ ਤੇ ਰਹਿੰਦੀ ਆ।